ਲਓ ਜੀ, ਪਹੁੰਚੇ ਆਪਾਂ ਹਸਨਪੁਰ ਸੁਸਾਇਟੀ 'ਚ। ਨਵੇਂ ਇੰਸਪੈਕਟਰ ਆ ਗਏ ਇੱਥੇ, ਫੋਨ ਤੇ ਨੇ ਬਿਜੀ। ਤੇ ਹਸਨਪੁਰ ਸੁਸਾਇਟੀ ਦੇ ਸੰਦ ਦਿਖਾਉਣੇ ਆ ਤੁਹਾਨੂੰ। ਤਿੰਨ ਸੰਦਾਂ ਦੀ ਬੋਲੀ ਹੈ ਇੱਥੇ। ਇੱਕ ਤਾਂ ਅਵਤਾਰ ਕੰਪਨੀ ਦੀ ਜੀਰੋ ਡਰਿੱਲ ਹੈ 13 ਪੋਰੀ। ਆਹ ਦੇਖ ਲਓ, ਕਿੰਨੀ ਕੀਮਤ ਰੱਖੀ ਹੈ, ਦੇਖਿਓ ਮਾੜਾ ਜਿਹਾ ਕਰ ਬਾਈ।
ਹੈਪੀ ਸੀਡਰ 15,000, ਜੀਰੋ ਡਰਿੱਲ 10,000, ਰੋਟਾਵੇਟਰ 20,000।
ਹਾਂ, 10,000 ਦਾ ਰੱਖਿਆ ਇਹਦੀ ਕੀਮਤ। ਤੇ ਆਹ ਹੈ ਹੈਪੀ ਸੀਡਰ, ਤੁਸੀਂ ਦੇਖ ਲਓ, 15,000 ਕੀਮਤ ਰੱਖੀ ਹੈ ਇਹਦੀ। ਤੇ ਆਹ ਰੋਟਾਵੇਟਰ ਹੈ, ਇਹ ਰੱਖਿਆ 20,000।
4 ਸਾਲ, 4 ਸਾਲ ਤੋਂ
ਜਗਤਜੀਤ ਕੰਪਨੀ ਦਾ ਰੋਟਾਵੇਟਰ ਹੈ, ਕ੍ਰਾਸ ਇਹਦੇ ਨਾਲ ਹੈ। ਆਹ ਪਿਆ ਰੋਟਾਵੇਟਰ ਦਾ ਕ੍ਰਾਸ ਤੇ ਆ ਨਾਲ ਤਵਾ ਵੀ ਹੈ ਇੱਕ ਪਾਸੇ ਦਾ। ਤੇ ਹੈਪੀ ਸੀਡਰ ਤੁਸੀਂ ਦੇਖ ਸਕਦੇ ਹੋ, ਉੱਪਰੋਂ ਟੈਂਕੀ ਵਾਲਾ ਫੱਟਾ ਜਰਿਆ ਹੋਇਆ ਇਕੱਲਾ, ਤਾਂ ਭੈੜਾ ਜਿਹਾ ਲੱਗਦਾ। ਡਰਿੱਲ ਲੈ ਬੁਲਾ।
ਬੋਲੀ ਦੀਆਂ ਸ਼ਰਤਾਂ।
ਆ ਜਾਓ ਬਾਈ, ਇੱਧਰ ਆ ਜਾਓ, ਸ਼ੁਰੂ ਕਰਦੇ ਆ, ਇੱਧਰ ਆ ਜਾਓ।
ਫਸੀ ਹੋਈ ਹੈ ਪੈਨ ਨਾਲ।
Happy seeder.
Happy seeder ਆਪਣੇ ਕੋਲੇ ਖੜਾ ਇੱਕ, ਇਹਦੀ ਰਿਜ਼ਰਵ ਕੀਮਤ ਆ ਸਰਕਾਰੀ 15,000 ਰੁਪਏ।
ਲਾਓ ਜੀ, 15,000 ਤੇ ਲਾਓ।
15,000 ਰੁਪਏ।
16,000 ਜੀ। ਕੀ ਨਾਮ ਹੈ?
16,000।
ਤਰਸੇਮ ਸਿੰਘ 16,000।
ਤਰਸੇਮ ਸਿੰਘ 16,000।
20,000 ਰੁਪਏ ਕਰ ਦਿਓ ਜੀ ਤੁਹਾਨੂੰ।
20,000 ਸੋਨੂ ਜੀ।
ਸੋਨੂੰ 20,000। 25,000 ਪ੍ਰਤਾਪ ਸਿੰਘ। 26,000 ਜੀ। ਸੋਨੂੰ 26,000।
26,000 ਸੋਨੂ।
26,000 ਸੋਨੂੰ।
ਬੋਲੋ ਜੀ 26,000 ਤੇ।
26,000 ਸੋਨੂੰ ਹੈਪੀ ਸੀਡਰ, 26,000 ਰੁਪਿਆ ਸੋਨੂੰ। ਹੈਗਾ ਕੋਈ ਹੈਪੀ ਸੀਡਰ ਲੈਣ ਵਾਲਾ?
ਬੋਲੋ, ਘੱਟ ਆ ਯਾਰ। ਬੋਲੋ ਬਾਈ, ਕੋਈ ਹੈਗਾ ਇੰਟਰਸਟਡ?
ਹੈਗਾ ਸੋਨੂੰ? ਸੋਨੂੰ 26,000 ਰੁਪਿਆ। ਸੋਨੂੰ 26,001, 26,002 ਸੋਨੂੰ।
ਟਾਈਮ ਦੇ ਦੇ, ਕੁਛ ਨਹੀਂ ਹੁੰਦਾ।
ਹੈ ਆ ਕਰੋ 26.5।
ਬੜੇ
26.5।
ਕੀ ਨਾਮ ਹੈ ਜੀ?
ਕਰਨ
ਕਰਮ ਸਿੰਘ 26.5 ਜੀ।
ਸੋਨੂ 26,700।
27,000 ਜੀ।
2700।
27,100 ਜੀ। ਸੋਨੂ 27.5।
27,100 ਸੋਨੂ। 27.5 ਕਰਮ ਸਿੰਘ। 27,600 ਜੀ। 28,000 ਜੀ। ਕਰਮ ਸਿੰਘ 28,000 ਜੀ। Happy seeder.
Karam Singh 28,001। Karam Singh 28,002।
ਦਿਓ ਵਧਾਈਆਂ ਜੀ।
ਕਰਮ ਸਿੰਘ 28,003। ਲੈ ਮਾਰ ਸਿੰਘ।
ਕਰੋ ਜੀ, ਸਾਈਨ ਕਰੋ ਸਾਰੇ ਜਿਹਨੇ ਬੋਲੀ ਲਾਈ। ਬੋਲੋ ਜੀ ਅਗਲਾ ਸੰਦ। ਆਹ ਬੋਲ ਜੀਰੋ ਡਰਿਲ।
Rotavator
ਨਾ ਜੀਰੋ ਡਰਿਲ ਬੋਲ ਪਹਿਲਾਂ।
ਜ਼ੀਰੋ ਡਰਿੱਲ ਆ ਗਈ, ਰਿਜ਼ਰਵ ਕੀਮਤ ਹੈ ਜੀ 10,000 ਰੁਪਈਆ।
10000 ਪੋਲੀ।
ਤੁਸੀਂ ਮੂਹਰੇ ਆ ਜਾਓ ਯਾਰ, ਜਿਹਨੇ ਪੈਸੇ ਭਰੇ ਨੇ ਮੂਹਰੇ ਆ ਜਾਓ।
ਮੂਰੇ ਆ ਜਾਓ, ਇੱਧਰ ਆ ਜਾਓ, ਉਰੇ ਆ ਜਾਓ।
ਬੂਟੇ ਮੂਹਰੇ ਆ। ਆ ਜਾਓ, ਮੂਹਰੇ ਆ ਜਾਓ ਯਾਰ।
ਬੂਟਾ 10,500।
10,500 ਬੂਟਾ।
10,500 ਬੂਟਾ
ਬੂਟੇ ਦਾ ਲਿਖੋ ਜੀ 10,500।
ਲਿਖ ਲਿਆ।
ਸਿੰਘ।
15,000 ਲਿਖ ਦਿਓ ਜੀ।
15,000 ਸੋਨੂ।
15,000 ਲਿਖੋ ਸੋਨੂ ਦਾ ਜੀ।
18,000 19,000 ਜੀ।
18000 ਲਿਖੋ ਜੀ ਪ੍ਰਤਾਪ ਸਿੰਘ ਦਾ।
ਸੁਖਵਿੰਦਰ ਸਿੰਘ 20,000, ਸੋਨੂ 21।
22,000 ਪ੍ਰਤਾਪ ਸਿੰਘ।
ਇੱਧਰ ਕਰੋ ਜੀ 22,000।
22,000 ਪ੍ਰਤਾਪ।
ਚਲੋ ਬਾਈ ਹੋ ਗਿਆ, ਹੁਣ ਅੱਗੇ ਬੋਲੋ।
ਸਾਢੇ ਬਾਈ, ਸਾਢੇ ਬਾਈ ਸੋਨੂ ਦਾ।
ਸਾਡੇ ਬਾਈ।
ਸਾਢੇ ਬਾਈ।
ਹਾਂ ਹਾਂ, ਲਿਖੋ ਲਿਖੋ।
23 ਕਰਦੇ ਪ੍ਰਤਾਪ ਸਿੰਘ ਦਾ।
ਚੱਲ ਠੀਕ ਕਰ।
ਫੜ 5000।
ਆ ਬੋਲ 23.5 ਸੋਨੂ। 24 ਕਰ। ਬੂਟਾ ਸਿੰਘ 24।
ਜੀਰੋ ਡਰਿਲ
24।
24,000।
25 ਕਰ ਇਹਦਾ ਪਰਮਿੰਦਰ ਦਾ।
25 ਕਰੋ ਇਹਦਾ ਪਰਵਿੰਦਰ ਸਿੰਘ। 5000 ਪੂਰਾ ਲਿਖ ਲਾ ਪਰਵਿੰਦਰ ਸਿੰਘ।
25.5 ਕਰੋ ਪ੍ਰਤਾਪ ਸਿੰਘ ਦਾ ਜੀ।
25.5।
ਉਧਰ ਕਰੋ ਜੀ 25,500। 26 ਕਰੋ ਇਹਦਾ ਪਰਵਿੰਦਰ ਸਿੰਘ ਦਾ।
26।
ਦੇਖ ਰਿਹਾ ਇੱਧਰ ਕੇ ਸੁਖਵਿੰਦਰ ਆ ਗਾ ਨੇੜੇ
26,000 ਪਰਮਿੰਦਰ ਸਿੰਘ।
26.5 ਕਰੋ ਪ੍ਰਤਾਪ ਸਿੰਘ ਦਾ।
ਯਾਰ।
26.5।
26.5।
27।
27। ਇੱਧਰ ਆਓ, ਸਾਹਮਣੇ ਆਓ।
ਸਾਹਮਣੇ ਆਉਣੀ ਜੀ ਅਸਲ
27 ਕਰ ਕਰ ਲੈ।
ਸਾਹਮਣੇ ਬੰਦਾ ਨਹੀਂ ਸਾਨੂੰ।
27,000 ਪਰਮਿੰਦਰ ਸਿੰਘ।
ਤੁਹਾਨੂੰ ਆਇਆ 13 ਬੋਰੀ ਮਾਰ ਕੇ
ਕਮਾਲ ਯਾਰ, ਇੱਕ ਤਾਂ ਚੀਜ਼ ਤਾਂ ਪਿੰਡਾਂ 'ਚ ਰੱਖੋ।
ਹੈ ਇਹ ਵੀ 80,000 85,000 ਦੀ ਹੈ ਨਵੀਂ। 27,000 ਪਰਵਿੰਦਰ ਸਿੰਘ ਜੀਰੋ ਡਰਿੱਲ।
ਕਿੰਨੇ ਹੋ ਗਈ?
27।
ਕਿਹਦੀ ਹੈ ਜੀ?
ਪਰਵਿੰਦਰ ਸਿੰਘ 27,000।
ਪਰਵਿੰਦਰ ਸਿੰਘ 27,000। ਪਰਵਿੰਦਰ ਸਿੰਘ 27,000।
ਜੀਰੋ।
ਜੀਰੋ ਡਰਿੱਲ।
ਉੱਚੀ ਬੋਲੋ।
ਪਰਵਿੰਦਰ ਸਿੰਘ 27,002 ਹੈਗਾ ਕੋਈ?
ਕਮੇਟੀ ਨੂੰ ਪੁੱਛ ਮਾੜਾ।
ਪਰਵਿੰਦਰ ਸਿੰਘ 27,003 ਜੀ।
ਆਇਆ ਪਿਆ।
ਰੋਟਾਵੇਟਰ ਤੇ ਆਜੋ ਜੀ। ਰਿਜ਼ਰਵ ਕੀਮਤ 20,000 ਰੁਪਿਆ। ਲਿਖੋ ਜੀ, ਕੀ ਨਾਮ ਹੈ?
ਸੁਖਮਿੰਦਰ।
ਸੁਖਮਿੰਦਰ ਸਿੰਘ 22,000 ਜੀ।
23,000 ਕਰਦੇ ਬਾਈ।
ਕੀ ਨਾਮ? ਜਗਤਾਰ ਸਿੰਘ 23,000।
ਇੱਧਰ ਆ ਜਾਓ ਮਾੜਾ।
24 ਸੁਖਵਿੰਦਰ ਜੀ ਦੁਬਾਰਾ।
ਸੁਖਮੰਦਰ 24।
24,000 ਸੁਖਮੰਦਰ ਸਿੰਘ। ਕਿੰਨਾ? 30 30,000 ਕਰ ਬਈ।
31,000 ਪ੍ਰਤਾਪ ਸਿੰਘ।
ਪਰਮਿੰਦਰ ਸਿੰਘ 30,000, ਪ੍ਰਤਾਪ ਸਿੰਘ 31,000। 32
ਪਰਵਿੰਦਰ 32,000।
33,000 ਪ੍ਰਤਾਪ ਸਿੰਘ ਜੀ।
ਕਿਤੇ ਦਿਓ।
33,000। 33,000 ਪ੍ਰਤਾਪ ਸਿੰਘ।
ਪ੍ਰਤਾਪ 33,000।
34।
35,000 ਜੀ।
35,000। 36।
ਪਰਵਿੰਦਰ 36,000।
36,100 ਕਰ ਦਿਓ ਜੀ।
37.5 ਕਰੋ ਜੀ।
37 ਕਰੋ ਜੀ।
ਜਸਪ੍ਰੀਤ ਦਾ ਰੋਟਾਵੇਟਰ ਵਧੀਆ ਹੈਗਾ।
ਕਰ 37.5।
37.5 ਪਰਵਿੰਦਰ। ਇੰਦਰੀ।
38 ਕਰ ਦਿਓ ਜੀ।
38,000 ਪ੍ਰਤਾਪ ਸਿੰਘ।
30,000 ਪ੍ਰਤਾਪ।
ਕੀ ਨਾਮ ਹੈ ਜੀ?
38,600 ਕਰੋ ਜੀ। 38 38,300, 800, ਹਾਂ, 38,800 ਹੋ ਗਿਆ।
800। 800 ਹੋ ਗਿਆ। 39।
39 ਪਰਵਿੰਦਰ 39।
39.5 ਕਰ ਦਿਓ ਜੀ।
ਕਿੰਨਾ?
40 ਕਰ ਲਓ ਇਹਨਾਂ ਦਾ।
40 ਕਰਤੇ।
40 ਕਰੋ ਜੀ।
40,100 ਕਰ ਦਿਓ ਜੀ।
40 200।
40,200 ਰੁਪਿਆ ਹਰਵਿੰਦਰ।
40,300 ਕਰ ਦਿਓ ਪ੍ਰਤਾਪ।
40 300।
300
40,500 ਜੀ।
40,500।
40,500।
40,600 ਕਰ ਦਿਓ ਜੀ।
40,600 ਪ੍ਰਤਾਪ।
40 700।
41 ਕਰ ਦਿਓ ਜੀ। 41।
41।
41।
45000।
48।
42 ਕਰ ਦਿਓ ਜੀ। 42।
ਕਰੋ ਜੀ 42।
ਸਾਢੇ 42 ਕਰ ਦਿਓ।
ਸਾਢੇ 42 ਦਾ ਬੋਲ।
42 600।
4200 ਕਰ ਦਿਓ ਹੋਰ।
42 700।
42 700।
42 800 ਕਰ ਦਿਓ।
42।
ਕਰ ਦਾਂਗੇ। ਅਫਸਰ ਆਏ ਨਾ ਜੀ, ਬੰਦਾ ਪਕਾਉਣਾ ਥੋੜਾ ਥੋੜਾ। 42 800।
42,800 ਰੁਪਇਆ ਹਰਮੰਦਰ।
43,000 ਕਰ ਦਿਓ ਜੀ।
43,000 ਪ੍ਰਤਾਪ।
100 ਹੋਰ ਕਰ ਦਿਓ ਜੀ। 43,100।
43,100।
100 ਹੋਰ ਕਰ ਦਿਓ ਜੀ।
43,200।
100 ਹੋਰ ਕਰ ਦਿਓ ਜੀ। 43 300।
43,300 ਹਰਮਿੰਦਰ। 43,300 ਹਰਮੰਦਰ।
ਦੋ ਹੋਰ ਕਰ ਦਿਓ ਜੀ, 500।
43,500।
43 500 ਕਰ ਦਿਓ।
43 600।
43 600।
43 600।
100 ਹੋਰ ਕਰ ਦਿਓ ਜੀ।
43 700।
43 700।
100 ਹੋਰ ਕਰ ਦਿਓ ਜੀ। 43 800।
43 800।
44 ਕਰ ਦਿਓ।
44।
44,000।
44,000।
100 ਹੋਰ ਕਰ ਦਿਓ ਜੀ। 44
43,100।
100 ਹੋਰ ਪਾ ਦਿਓ ਜੀ।
44 200।
100 ਹੋਰ ਕਰ ਦਿਓ ਜੀ।
44 ਹੈ, 44।
44,300। 44,300।
44 300।
ਸਾਢੇ ਕਰ ਦਿਓ ਜੀ।
ਸਾਢੇ 44।
45,000 ਕਰ ਦਿਓ।
45 ਕਰ ਪੂਰਾ।
45,000 ਹਰਮੰਦਰ।
ਕੋਈ ਮਹਿੰਗਾ ਨਹੀਂ। 45,000 ਬੋਲ ਹਰਵਿੰਦਰ ਸਿੰਘ। ਕਰ 1 2 3 ਆਪ ਹੀ ਬੋਲਣ।
45,000 ਹਰਮੰਦਰ 1, 45,000 ਹਰਮੰਦਰ 2, 45,000 ਹਰਮੰਦਰ 3 ਜੀ।
ਲਓ ਜੀ, ਕਰਤੀ ਆਪਾਂ ਹਸਨਪੁਰ ਬੋਲੀ ਕੰਪਲੀਟ। ਤੇ ਆਹ ਜੀਰੋ ਡਰਿੱਲ ਵਿਕੀ ਹੈ 27,000 ਰੁਪਏ ਦੀ, 13 ਪੋਰੀ। ਤੇ ਆਹ ਹੈਪੀ ਸੀਡਰ ਹੈ, ਇਹ ਵਿਕਿਆ 28,000 ਰੁਪਏ ਦਾ। ਤੇ ਜਿਹੜਾ ਉਹ ਮਗਰ ਪਿਆ ਰੋਟਾਵੇਟਰ ਹੈ, ਇਹ ਵਿਕਿਆ 45,000 ਰੁਪਏ ਦਾ। ਇਹ ਰੋਟਾਵੇਟਰ 45,000 ਰੁਪਏ ਦਾ ਵਿਕਿਆ ਜਗਤਜੀਤ ਦਾ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਲਾਈਕ ਕਰਕੇ, ਕਮੈਂਟ ਕਰਕੇ ਦੱਸੋ ਤੇ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ। ਜੇ ਤੁਸੀਂ ਅਗਲੀਆਂ ਵੀਡੀਓ ਦੀਆਂ ਅਪਡੇਟ ਚਾਹੁੰਦੇ ਹੋ ਵੀ ਕਿੱਥੇ ਬੋਲੀ ਹੋਣੀ ਹੈ, ਉਹ ਅਸੀਂ ਵੀਡੀਓ ਬਣਾ ਕੇ ਪਾਉਂਦੇ ਹਾਂ ਪਹਿਲਾਂ ਸੂਚਨਾ, ਤਾਂ ਉਹਦੇ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਸ਼ੁਕਰੀਆ, ਧੰਨਵਾਦ।